ਅੱਖੀਂ ਤੇਰਦੇ ਸੁਪਨੇ ਮਾਡਲ ਟਾਊਨ ਦੇ ਨਾਮੀ ਪਬਲਿਕ ਸਕੂਲ ਵਿੱਚ ਛੁੱਟੀ ਦੀ ਘੰਟੀ ਵੱਜਦੀ ਤਾਂ ਸਕੂਲ ਵੈਣਾ ਤੇ ਕਾਰਾਂ ਦਾ ਹੜ ਜਿਹਾ ਆ ਜਾਂਦਾ ਬੱਚਿਆਂ ਦੀਆਂ ਗੂੰਜਦੀਆਂ ਆਵਾਜ਼ਾਂ ਅਤੇ ਮੋਟਰ ਗੱਡੀਆਂ ਦੇ ਹਾਰਣ ਬਜਾਉਣ ਨਾਲ ਕੰਨ ਪਈ ਨਾ ਸੁਣਦੇ ਹਰ ਕੋਈ ਇੱਕ ਦੂਜੇ ਤੋਂ ਪਹਿਲਾਂ ਲੰਘਣ ਲਈ ਉਤਸਾਵਲਾ ਰਹਿੰਦਾ ਟ੍ਰੈਫਿਕ ਜਮ ਵਰਗੇ ਹਾਲਾਤ ਬਣ ਜਾਣੇ ਮਹਿੰਗੀਆਂ ਵੱਡੀਆਂ ਕਾਰਾਂ ਵਿੱਚ ਜਾਂਦੇ ਬੱਚਿਆਂ ਦਾ ਆਪਣਾ ਹੀ ਰੋਬ ਹੁੰਦਾ ਪੰਜ ਸੱਤ ਗੱਡੀਆਂ ਦੇ ਡਰਾਈਵਰ ਸੁਸਤ ਦਰਸਤ ਯੂਨੀਫਾਰਮ ਪੈਨੀ ਆਪਣੇ ਭਵਿੱਖੀ ਮਾਲਕਾਂ ਨੂੰ ਲੈਣ ਵਾਸਤੇ ਆਉਂਦੇ ਪਰ ਉਹ ਸੱਤੋਂ ਪਿੱਛੋਂ ਅਮਲਤਾਸ ਦੀ ਛਾਵੇਂ ਘੁਲੋਤਾ ਰਹਿੰਦਾ ਕਿਸ ਮਹਿਲਾ ਜਿਹਾ ਕੁੜਤਾ ਪਜਾਮਾ ਪੁਰਾਣਾ ਸਕੂਟਰ ਥਾਂ ਥਾਂ ਤੋਂ ਰੰਗ ਦੀਆਂ ਟਾਕੀਆਂ ਲਥੀਆਂ ਹੋਈਆਂ ਮਗਰਲੀ ਸੀਟ ਨਾਲ ਸਾਈਕਲ ਦੀ ਫੱਟੀ ਪੁਰਾਣੀ ਟਿਊਬ ਲਮਕਦੀ ਰਹਿੰਦੀ। ਉਸ ਵੱਲ ਕਿਸੇ ਦਾ ਧਿਆਨ ਨਾ ਜਾਂਦਾ। ਇੱਕ ਦਿਨ ਉਹ ਥੋੜਾ ਅੱਗੇ ਹੋ ਕੇ ਖਲੋ ਗਿਆ। ਉਸੇ ਸਕੂਟਰ ਤੇ ਵੱਡੀਆਂ ਗੱਡੀਆਂ ਵਾਲਿਆਂ ਦੀਆਂ ਭਵਾਂ ਤਣ ਗਈਆਂ। ਯਾਰ ਪਤਾ ਨਹੀਂ ਲੋਕ ਕਿੱਥੋਂ-ਕਿੱਥੋਂ ਆ ਜਾਂਦੇ ਨੇ। ਹੌਲੀ ਜਿਹੀ ਕੋਈ ਜਿਹੜਾ ਬੋਲਿਆ ਇਹੀ ਬੰਦੇ ਤਾਂ ਸਕੂਲ ਦਾ ਸਟੈਂਡਰਡ ਡਾਊਨ ਕਰਦੇ ਨੇ ਤਾਂਗੀਰ ਕਰਨ ਵਾਲਾ ਨਾਲ ਹੀ ਖੜਾ ਸੀ ਮੈਨੂੰ ਤਾਂ ਇਹ ਕੋਈ ਸਬਜੀ ਵੇਚਣ ਵਾਲਾ ਦੀਂਦਾ ਭਾਉ ਵੱਡੇ ਸੁਪਨੇ ਪਾਲੀ ਬੈਠਾ ਲੱਗਦਾ ਉਹ ਨਹੀਂ ਭਰਾ ਇਹ ਤਾਂ ਧੱਕਾ ਕਲੋਨੀ ਦਾ ਦੋਦੀ ਆ ਕੱਲ ਜੁਗਾ ਗਿਆ ਹੁਣ ਲੰਡੀ ਪੁੱਚੀ ਵੀ ਜਵਾਕਾਂ ਨੂੰ ਡਾਕਟਰ ਇੰਜੀਨੀਅਰ ਬਣਾਉਣ ਤੇ ਤੁਲੀ ਹੋਈ ਐ ਜਿੰਨੇ ਮੂੰਹ ਉਹਨੀਆਂ ਗੱਲਾਂ ਹੱਦ ਪਚਦਿਆਂ ਦੇ ਕੰਨਾਂ ਤੱਕ ਪਹੁੰਚ ਜਾਂਦੀਆਂ ਪਰ ਹੁਮਸਤ ਅਡੋਰ ਆਪਣੀਆਂ ਗਿੰਤੀਆਂ ਮਿੰਤੀਆਂ ਵਿੱਚ ਰੁੱਝਿਆ ਰਹਿੰਦਾ ਕੀ ਸੱਚਮੁੱਚ ਹੀ ਗਰੀਬਾਂ ਦੀ ਔਲਾਦ ਨੂੰ ਚੰਗੀ ਪੜ੍ਹਾਈ ਲਈ ਚੰਗੇ ਸਕੂਲ ਦੇ ਸੁਪਨੇ ਲੈਣ ਦਾ ਹੱਕ ਨਹੀਂ ਇਮਤਿਹਾਨ ਸ਼ੁਰੂ ਹੋ ਚੁੱਕੇ ਸਨ ਪਰ ਪਿਛਲੀ ਕਈ ਦਿਨਾਂ ਤੋਂ ਉਹ ਨਜ਼ਰ ਨਹੀਂ ਸੀ ਆਇਆ ਅੱਜ ਉਸ ਦਾ ਸਕੂਟਰ ਸਭ ਤੋਂ ਮੋੜੇ ਖੜਾ ਸੀ ਸਕੂਲ ਦੇ ਨੋਟਿਸ ਬੋਰਡ ਦੇ ਐਨ ਨੇੜੇ ਮਾਪੇ ਹਮਮਹਾ ਕੇ ਬੱਚਿਆਂ ਦਾ ਨਤੀਜਾ ਵੇਖਣ ਆ ਰਹੇ ਸਨ ਉਤਸੁਕਤਾ ਭਾਰੂ ਸੀ ਸਕੂਲ ਗੇਟ ਖੁੱਲਿਆ ਪ੍ਰਿੰਸੀਪਲ ਮੈਡਮ ਆਪ ਬਾਹਰ ਆਏ ਸੁਪਨਵੀਰ ਦੇ ਮੋਢੇ ਤੇ ਹੱਥ ਰੱਖਦਿਆਂ ਆਖਿਆ ਸਰਦਾਰ ਜੀ ਮੁਬਾਰਕ ਹੋਵੇ ਤੁਹਾਡੇ ਬੇਟੇ ਨੇ ਸਾਰੇ ਸ਼ਹਿਰ ਵਿੱਚੋਂ ਟਾਪਰ ਰਹਿ ਕੇ ਸਾਡੇ ਸਕੂਲ ਦਾ ਨਾਂ ਚ ਮੰਗਾਇਆ ਹੈ ਸਾਨੂੰ ਇਸ ਬੱਚੇ ਤੇ ਮਾਣ ਹੈ ਉਸ ਨੇ ਇਸ ਮਾਨਵਲ ਵੇਖਿਆ ਹੱਥ ਕਿਸੇ ਅਕੀਦਤ ਵਿੱਚ ਜੁੜ ਗਏ ਤੇ ਧੁੰਦਲੀਆਂ ਅੱਖਾਂ ਵਿੱਚ ਹੰਝੂ ਤੈਰ ਗਏ ਸਕੂਟਰ 'ਨੂੰ ਕਿੱਕ ਮਾਰੀ ਪੁੱਤਰ ਨੂੰ ਪਿੱਛੇ ਬਿਠਾਇਆ ਤੇ ਜਾ ਪਿਆ ਜਿਵੇਂ ਹਵਾ ਵਿੱਚ ਉੱਡ ਰਹੇ ਹੋਣ ਲਗਜ਼ਰੀ ਕਾਰਾਂ ਹਲੇ ਅਮਲਤਾਸ ਦੀ ਛਾਂ ਵਿੱਚ ਖੜੀਆਂ ਸਨ ਸ਼ੁਕਰੀਆ ਜੀ